ਪੰਜਾਬ ਸਰਕਾਰ ਨੇ ਇੱਕ ਅਜੀਹਾ ਕੰਮ ਕਰਕੇ ਦਿਖਾਇਆ ਜੋ ਪਹਿਲਾਂ ਕਿਸੇ ਵੀ ਸਰਕਾਰ ਨੇ ਨਹੀਂ ਸੀ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਉਹਨਾਂ ਦੇ ਫੈਸਲੇ ਅਤੇ ਉਹਨਾਂ ਦੀ ਇਮਾਨਦਾਰੀ ਨੀਅਤ ਦਾ ਅਸਰ ਹੁਣ ਸੜਕਾਂ ਤੇ ਵੀ ਸਾਫ਼ ਦਿਖਾਈ ਦੇਣ ਲੱਗ ਗਿਆ ਹੈ ਸੜਕ ਸੁਰੱਖਿਆ ਫੋਰਸ ਯਾਨੀ ਕਿ SSF ਨੇ ਪੰਜਾਬ ਦੇ ਹਰ ਕੋਨੇ ਦੇ ਵਿੱਚ ਭਰੋਸੇ ਦੀ ਇੱਕ ਨਵੀਂ ਤਾਕਤ ਉਭਾਰ ਕੇ ਦਿਖਾ ਦਿੱਤੀ ਹੈ ਇਹ ਫੋਰਸ ਅਜਨਾ ਸਿਰਫ ਦੁਰਘਟਨਾਵਾਂ ਨੂੰ ਰੋਕਣ ਦੇ ਵਿੱਚ ਬਲਕਿ ਜ਼ਿੰਦਗੀਆਂ ਬਚਾਉਣ ਵਿੱਚ ਵੀ ਸਫਲ ਹੋ ਰਹੀ ਹੈ ਘਰਾਂ ਨੂੰ ਉਜੜਨ ਤੋਂ ਰੋਕ ਰਹੀ ਹੈ ਪੰਜਾਬੀਆਂ ਨੂੰ ਇਹ ਵੀ ਅਹਿਸਾਸ ਦਿਲਾ ਦਿੱਤਾ ਹੈ ਕਿ ਸਰਕਾਰ ਉਹਨਾਂ ਦੇ ਨਾਲ ਖੜੀ ਹੈ ਹਰ ਪਲ ਹਰ ਮੋੜ ਤੇ ਜਨਵਰੀ 2024 ਦੇ ਵਿੱਚ ਜਦੋਂ ਮਾਨ ਸਰਕਾਰ ਨੇ ਇਹ ਫੋਰਸ ਸ਼ੁਰੂ ਕੀਤੀ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇੱਕ ਸਾਲ ਦੇ ਵਿੱਚ ਇੰਨਾ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ ਅੱਜ ਪੰਜਾਬ ਦੇ ਵਿੱਚ 4400 ਕਿਲੋਮੀਟਰ ਲੰਬੀ ਸੜਕ ਤੇ ਹਰ ਕੀ ਕਿਲੋਮੀਟਰ ਤੇ ਐਸਐਸਐਫ ਦੀਆਂ ਟੀਮਾਂ ਤਾਇਨਾਤ ਨੇ ਟੋਇota, ਹਿਲਕਸ ਅਤੇ ਮਹਿੰਦਰਾ ਸਕੋਰਪਿਓ ਜਿਹੀਆਂ ਹਾਈ ਟੈਕ ਵਾਹਨਾ ਦੇ ਨਾਲ ਲੈਸ ਟੀਮਾਂ ਖਬਰ ਮਿਲਦੇ ਹੀ 5 ਤੋਂ 7 ਮਿੰਟਾਂ ਦੇ ਅੰਦਰ ਪਹੁੰਚ ਜਾਂਦੀਆਂ ਨੇ ਅਤੇ ਜ਼ਖਮੀਆਂ ਨੂੰ ਤੁਰੰਤ ਫਸਟ ਐਡ ਦੇ ਕੇ ਹਸਪਤਾਲ ਪਹੁੰਚਾ ਦਿੱਤਾ ਜਾਂਦਾ ਹੈ। ਹੁਣ ਤੱਕ 35000 ਤੋਂ ਜ਼ਿਆਦਾ ਲੋਕਾਂ ਦੀ ਜਾਨ ਬਚਾ ਦਿੱਤੀ ਗਈ ਹੈ। ਸੋਚੋ ਜੇਕਰ ਇਹ ਫੋਰਸ ਨਾ ਹੁੰਦੀ ਤਾਂ ਹੁਣ ਤੱਕ ਕਿੰਨੇ ਘਰ ਉਜੜ ਜਾਣੇ ਸੀ। ਮਾਨ ਸਰਕਾਰ ਨੇ ਇਸ ਫੋਰਸ ਦੇ ਨਾਲ ਪੰਜਾਬ ਦੀਆਂ ਬੇਟੀਆਂ ਨੂੰ ਵੀ ਅੱਗੇ ਕੀਤਾ ਹੈ 28% ਮਹਿਲਾਵਾਂ ਅੱਜ SSF ਦਾ ਹਿੱਸਾ ਹਨ ਇਹ ਸਿਰਫ ਨੌਕਰੀ ਹੀ ਨਹੀਂ ਪਰ ਉਹ ਸੇ ਤੇ ਡਿਊਟੀ ਨਿਭਾ ਰਹੀਆਂ ਨੇ ਇਹ ਵੀ ਦਿਖਾਈ ਦੇ ਰਿਹਾ ਹੈ ਕਿ ਸਰਕਾਰ ਸਿਰਫ ਗੱਲਾਂ ਹੀ ਨਹੀਂ ਕਰਦੀ ਬਦਲਾਅ ਵੀ ਕਰਦੀ ਹੈ ਇਹ ਅਸਲੀ ਸਸ਼ਕਤੀਕਰਨ ਹੈ ਅਤੇ ਅਸਲੀ ਪੰਜਾਬੀਅਤ ਹੈ SSF ਨੇ ਨਸ਼ੇ ਦੀ ਤਸਕਰੀ ਤੋਂ ਲੈ ਕੇ ਚੋਰੀ ਦੀਆਂ ਗੱਡੀਆਂ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਖੁਦਕੁਸ਼ੀ ਤੋਂ ਲੈ ਕੇ 12 ਲੋਕਾਂ ਨੂੰ ਉਸੇ ਵਕਤ ਰੋਕਿਆ ਗਿਆ ਇਹ ਸਿਰਫ ਪੁਲਿਸਿੰਗ ਹੀ ਨਹੀਂ ਇਮਾਨੀਅਤ ਦੀ ਸੇਵਾ ਹੈ ਲੇਟ ਨਾਈਟ ਮਹਿਲਾ ਯਾਤਰੀਆਂ ਨੂੰ ਅਤੇ ਸਕੂਲੀ ਬੱਚਿਆਂ ਨੂੰ ਅਤੇ ਟੂਰਿਸਟ ਪਲੇਸਾਂ ਦੇ ਉੱਤੇ ਸੁਰੱਖਿਅਤ ਥਾਵਾਂ ਤੇ ਪਹੁੰਚਾਉਣਾ ਫੋਰਸ ਦਾ ਰੋਜ਼ ਦਾ ਕੰਮ ਬਣ ਗਿਆ ਹੈ ਇਹ ਸਭ ਕੁਝ ਇਸ ਲਈ ਹੋ ਰਿਹਾ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਅਤੇ ਅਤੇ ਉਸ ਵਾਅਦੇ ਨੂੰ ਨਿਭਾਇਆ ਵੀ ਹੈ ਸਭ ਤੋਂ ਜ਼ਿਆਦਾ ਮਾਨ ਵਾਲੀ ਗੱਲ ਇਹ ਹੈ ਕਿ 2024 ਦੇ ਵਿੱਚ ਐਸਐਸਐਫ ਪੈਨਾਤ ਵਾਲੇ ਇਲਾਕਿਆਂ ਦੇ ਵਿੱਚ ਸਕੂਲ ਜਾਣ ਵਾਲੇ ਬੱਚੇ ਵਾਪਸ ਆਉਂਦੇ ਸਮੇਂ ਸੜਕ ਹਾਦਸੇ ਦੇ ਵਿੱਚ ਕਈ ਵਾਰ ਸ਼ਿਕਾਰ ਹੋ ਜਾਂਦੇ ਸੀ ਤੇ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਸਿਰਫ ਕਾਗਜ਼ਾਂ ਤੇ ਹੀ ਨਹੀਂ ਬਲਕਿ ਜ਼ਮੀਨੀ ਸਤਰ ਤੇ ਵੀ ਬਹੁਤ ਵੱਡਾ ਕੰਮ ਕਰ ਰਹੀ ਹੈ ਇਹ ਫੋਰਸ ਪੂਰੀ ਤਰ੍ਹਾਂ ਟੈਕਨੋਲੋਜੀ ਦੇ ਨਾਲ ਜੁੜੀ ਹੋਈ ਹੈ ਸਪੀਡ ਗਨ ਬੋਡੀ ਕੈਮਰਾ ਈ ਚਲਾਨ ਸਿਸਟਮ ਮੋਬਾਈਲ ਡਾਟਾ AI ਤਕਨੀਕ ਅਤੇ ਬਹੁਤ ਕੁਝ ਇਸਤੇਮਾਲ ਹੋ ਰਿਹਾ ਹੈ ਤਾਕੀ ਪੁਲਿਸਿੰਗ ਸਮਾਰਟ ਹੋਵੇ ਤੇਜ਼ ਹੋਵੇ ਅਤੇ ਪਾਰਦਰਸ਼ੀ ਤਰੀਕੇ ਦੇ ਨਾਲ ਨਵੀਂ ਸੋਚ ਵਾਲਾ ਨਵਾਂ ਪੰਜਾਬ ਜਿੱਥੇ ਹਰ ਸਰਕਾਰੀ ਸਿਸਟਮ ਆਮ ਜਨਤਾ ਦੀ ਸੇਵਾ ਦੇ ਵਿੱਚ ਖੜਾ ਹੋ ਰਿਹਾ ਹੋਵੇ ਅੱਜ ਹਰ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਾਡੇ ਕੋਲ ਅਜਿਹੀ ਸਰਕਾਰ ਹੈ ਜੋ ਵਾਅਦਾ ਕਰਦੀ ਹੈ ਅਤੇ ਉਸ ਦੇ ਨਾਲ ਪੂਰਾ ਵੀ ਕਰਦੀ ਹੈ ਪੂਰੇ ਜਨੂਨ ਪੂਰੇ ਇਰਾਦੇ ਅਤੇ ਪੂਰੇ ਨਤੀਜਿਆਂ ਦੇ ਨਾਲ